ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ।
ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅਕਾਲੀ ਦਲ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲਗਾਤਾਰ ਸਰਗਰਮ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਐਕਟਿਵ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਅੱਜ ਆਪਣੀ ਪਾਰਟੀ ਦੀਆਂ ਵਰਕਿੰਗ ਕਮੇਟੀ ਅਤੇ ਕੋਰ ਕਮੇਟੀ ਦੀਆਂ ਮੀਟਿੰਗ ਸੱਦੀਆਂ ਗਈਆਂ ਨੇ, ਜਿਸ ਦੇ ਵਿੱਚ ਵੀ ਇਸ ਪਾਲਿਸੀ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਕੋਈ ਵੱਡੀ ਰਣਨੀਤੀ ਉਲੀਕੀ ਜਾਵੇਗੀ।
ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ।
ਬਿਲਕੁਲ, ਜਿਹੜੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਜਿਹੜਾ
ਮੈਂ ਉਹੀ ਕਹਿ ਰਿਹਾ, ਤੁਸੀਂ ਦੇਖੋ, ਆਕਸੀਜਨ ਨਾ ਹੋਣ ਕਰਕੇ 3 ਮੌਤਾਂ ਹੋ ਗਈਆਂ। ਕੋਈ ਜ਼ਿੰਮੇਵਾਰ ਸੰਭਾਲਿਆ? ਕਿਸੇ ਨੂੰ ਅੰਦਰ ਕੀਤਾ, ਕਿਸੇ ਨੂੰ ਡਿਸਮਿਸ ਕੀਤਾ? ਮਿਨਿਸਟਰ ਨੂੰ ਰਿਜ਼ਾਈਨ ਕਰਨਾ ਚਾਹੀਦਾ ਸੀ ਤੇ ਕੁਝ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੂੰ ਪਰਵਾਹ ਹੀ ਨਹੀਂ, ਭਾਵੇਂ ਜਿੰਨੀਆਂ ਮਰਜ਼ੀ।
ਸਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰਾਂ ਨੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ।
ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ।
ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅਕਾਲੀ ਦਲ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲਗਾਤਾਰ ਸਰਗਰਮ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਐਕਟਿਵ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਅੱਜ ਆਪਣੀ ਪਾਰਟੀ ਦੀਆਂ ਵਰਕਿੰਗ ਕਮੇਟੀ ਅਤੇ ਕੋਰ ਕਮੇਟੀ ਦੀਆਂ ਮੀਟਿੰਗ ਸੱਦੀਆਂ ਗਈਆਂ ਨੇ, ਜਿਸ ਦੇ ਵਿੱਚ ਵੀ ਇਸ ਪਾਲਿਸੀ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਕੋਈ ਵੱਡੀ ਰਣਨੀਤੀ ਉਲੀਕੀ ਜਾਵੇਗੀ।
ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ।
ਬਿਲਕੁਲ, ਜਿਹੜੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਜਿਹੜਾ
ਮੈਂ ਉਹੀ ਕਹਿ ਰਿਹਾ, ਤੁਸੀਂ ਦੇਖੋ, ਆਕਸੀਜਨ ਨਾ ਹੋਣ ਕਰਕੇ 3 ਮੌਤਾਂ ਹੋ ਗਈਆਂ। ਕੋਈ ਜ਼ਿੰਮੇਵਾਰ ਸੰਭਾਲਿਆ? ਕਿਸੇ ਨੂੰ ਅੰਦਰ ਕੀਤਾ? ਕਿਸੇ ਨੂੰ ਡਿਸਮਿਸ ਕੀਤਾ? ਮਿਨਿਸਟਰ ਨੂੰ ਰਿਜ਼ਾਈਨ ਕਰਨਾ ਚਾਹੀਦਾ ਸੀ ਤੇ ਕੁਝ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੂੰ ਪਰਵਾਹ ਹੀ ਨਹੀਂ, ਭਾਵੇਂ ਜਿੰਨੀਆਂ ਮਰਜ਼ੀ।
ਸਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰਾਂ ਨੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ।
ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ।
ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅਕਾਲੀ ਦਲ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲਗਾਤਾਰ ਸਰਗਰਮ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਐਕਟਿਵ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਅੱਜ ਆਪਣੀ ਪਾਰਟੀ ਦੀਆਂ ਵਰਕਿੰਗ ਕਮੇਟੀ ਅਤੇ ਕੋਰ ਕਮੇਟੀ ਦੀਆਂ ਮੀਟਿੰਗ ਸੱਦੀਆਂ ਗਈਆਂ ਨੇ, ਜਿਸ ਦੇ ਵਿੱਚ ਵੀ ਇਸ ਪਾਲਿਸੀ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਕੋਈ ਵੱਡੀ ਰਣਨੀਤੀ ਉਲੀਕੀ ਜਾਵੇਗੀ।
ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਜਿਵੇਂ ਆ ਜਿਹੜੇ ਦਿੱਲੀ ਦੇ ਠੱਗ ਇੱਥੇ ਆ ਕੇ ਲੁੱਟਣ ਲੱਗੇ ਹੈ, ਉਹਦੇ ਖਿਲਾਫ ਪੂਰੇ ਪੰਜਾਬ ਨੂੰ ਇਕੱਠਾ ਕਰਨਾ ਹੈ। ਜਦੋਂ ਤੱਕ ਆ ਠੱਗ ਇੱਥੇ ਰਹਿਣਗੇ, ਇਹਨਾਂ ਨੇ ਲੁੱਟ ਲੈਣਾ ਪੰਜਾਬ ਨੂੰ। ਭਾਵੇਂ ਲੈਂਡ ਪੂਲਿੰਗ ਹੈ, ਭਾਵੇਂ ਇੱਥੇ ਲਾਅ ਐਂਡ ਆਰਡਰ ਹੈ, ਭਾਵੇਂ ਨਸ਼ਾ ਹੈ, ਬਰਬਾਦ ਕਰਤਾ ਪੰਜਾਬ ਨੇ।
ਬਿਲਕੁਲ, ਜਿਹੜੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਜਿਹੜਾ
ਮੈਂ ਉਹੀ ਕਹਿ ਰਿਹਾ, ਤੁਸੀਂ ਦੇਖੋ, ਆਕਸੀਜਨ ਨਾ ਹੋਣ ਕਰਕੇ ਤਿੰਨ ਮੌਤਾਂ ਹੋ ਗਈਆਂ। ਕੋਈ ਜ਼ਿੰਮੇਵਾਰ ਸੰਭਾਲਿਆ? ਕਿਸੇ ਨੂੰ ਅੰਦਰ ਕੀਤਾ, ਕਿਸੇ ਨੂੰ ਡਿਸਮਿਸ ਕੀਤਾ? ਮਿਨਿਸਟਰ ਨੂੰ ਰਿਜ਼ਾਈਨ ਕਰਨਾ ਚਾਹੀਦਾ ਸੀ ਤੇ ਕੁਝ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੂੰ ਪਰਵਾਹ ਹੀ ਨਹੀਂ, ਭਾਵੇਂ ਜਿੰਨੀਆਂ ਮਰਜ਼ੀ।
ਵੀਰਾਂ ਨੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ।